ਸਟੂਡੀਓ 'ਚ ਸਾਡੇ ਮਹਿਮਾਨ ਨੇ ਸੈਰਾ ਗਰੇਵਾਲ ਜੀ, ਗਰੇਵਾਲ ਲਿਟੀਗੇਸ਼ਨ ਵੱਲੋਂ। ਅਕਸਰ ਆਪਾਂ ਇਹਨਾਂ ਦਾ ਸੁਨੇਹਾ ਤੁਹਾਨੂੰ ਸੁਣਾਉਣੇ ਹੁੰਦੇ ਆ ਕਿ ਅਗਰ ਤੁਸੀਂ ਕਿਸੇ ਕ੍ਰਿਮੀਨਲ ਕੇਸ ਦੇ ਵਿੱਚ ਉਲਝ ਗਏ ਹੋ ਤਾਂ ਇਹਨਾਂ ਤੋਂ ਸਹਾਇਤਾ ਲੈ ਸਕਦੇ ਹੋ ਵੱਖੋ ਵੱਖਰੇ ਕੇਸਾਂ ਦੇ ਵਿੱਚ, ਤੇ ਖਾਸ ਕਰਕੇ ਲੀਗਲ ਏਡ ਕੇਸਸ ਦੇ ਜਿਹੜੇ ਕੁਆਲੀਫਾਈ ਕਰਦੇ ਨੇ, ਉਹਦੇ 'ਚ ਵੀ ਇਹ ਮਦਦਗਾਰ ਸਾਬਤ ਹੁੰਦੇ ਨੇ। ਅ, ਔਰ ਇਹ ਸੁਨੇਹਾ ਅਸੀਂ ਲਗਾਤਾਰ ਤੁਹਾਨੂੰ ਸਾਂਝਾ ਕਰਦੇ ਹਾਂ। ਅੱਜ ਸੈਰਾ ਗਰੇਵਾਲ ਜੀ ਸਟੂਡੀਓ 'ਚ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵਿਸ਼ੇਸ਼ ਕਰਕੇ ਅ, ਜਦੋਂ ਪਤੀ ਪਤਨੀ ਦਾ ਆਪਸ ਵਿੱਚ ਡਿਸਐਗਰੀਮੈਂਟਸ ਹੁੰਦੇ ਨੇ, ਝਗੜਾ ਹੁੰਦਾ ਹੈਗਾ, ਬਹੁਤ ਦੁਖਦਾਈ ਪਲ ਹੁੰਦਾ ਉਹ, ਤੇ ਇਹਦੇ 'ਚ ਸਭ ਤੋਂ ਜ਼ਿਆਦਾ ਨਿਆਣੇ ਸਫਰ ਕਰਦੇ ਨੇ। ਇਹਦੇ ਬਾਰੇ ਤੇ ਕੁਝ ਹੋਰ ਗੱਲਾਂ ਬਾਤਾਂ ਅ, ਕਿ ਚਾਈਲਡ ਫਸਟ ਦੀ ਨੀਤੀ ਕਿਉਂ ਹੈ ਤੇ ਸੁਪਰਵਾਈਜ਼ ਪੈਰੈਂਟਿੰਗ ਕੀ ਹੁੰਦੀ ਹੈ ਵਗੈਰਾ ਵਗੈਰਾ, ਇਸ ਤੇ ਵੀ ਗੱਲਬਾਤ ਕਰਾਂਗੇ ਆਪਾਂ। ਅ, ਵਿੱਚ ਵਿਚਾਲੇ ਥੋੜ੍ਹੇ ਚਿਰ ਬਾਅਦ ਮੈਂ ਲਾਈਨਾਂ ਖੋਲ੍ਹਣੀਆਂ ਨੇ, ਨਾਲ ਦੀ ਨਾਲ ਚੱਲ ਰਹੀ ਗੱਲਬਾਤ ਬਾਰੇ ਅਗਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਸਵਾਲ ਵੀ ਸ਼ਾਮਲ ਕਰ ਲਿਓ। ਜਿੰਨਾ ਕੁ ਸਮਾਂ ਹੈਗਾ ਆਪਣੇ ਕੋਲੇ, ਉਸ ਲਿਹਾਜ਼ ਨਾਲ ਸੈਰਾ ਜੀ ਤੁਹਾਡੀ ਗੱਲ ਦਾ ਜਵਾਬ ਵੀ ਦੇਣਗੇ। ਸੈਰਾ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, welcome.
Thank you.
Like I said ਕਿ ਬਹੁਤ ਔਖਾ ਤੇ ਦੁਖਦਾਈ ਕੰਮ ਹੁੰਦਾ ਹੈਗਾ ਕਿ ਜਦੋਂ ਮਾਪੇ ਲੜਦੇ ਆ ਤੇ ਨਿਆਣੇ ਝਾਕਦੇ ਹੁੰਦੇ ਆ ਕਿ ਹੋ ਕੀ ਰਿਹਾ ਸਾਡੇ ਘਰ ਦੇ ਵਿੱਚ। ਬੇਸਿਕ ਅੰਡਰਸਟੈਂਡਿੰਗ ਦੀ ਗੱਲ ਕਰਦੇ ਆ ਤਾਂ ਇਹਦੇ 'ਚ ਕਿਹੜੀ ਕਿਹੜੀਆਂ ਗੱਲਾਂ ਆ ਜਾਂਦੀਆਂ ਨੇ? ਬੇਸਿਕ ਅੰਡਰਸਟੈਂਡਿੰਗ ਦੇ ਵਿੱਚ ਲੜਾਈ ਹੋਣ ਦਾ ਕਾਰਨ ਤਾਂ ਲਾਜ਼ਮੀ ਕੋਈ ਨਾ ਕੋਈ ਹੁੰਦਾ ਹੀ ਹੈ, ਪਰ ਇਹਨੂੰ ਐਮਿਕੇਬਲੀ ਕਿਵੇਂ ਸੰਭਾਲਿਆ ਜਾ ਸਕਦਾ ਹੈ?
Amicably, usually ਜਦੋਂ ਬੱਚੇ ਹੁੰਦੇ ਆ, obviously parents ਤਾਂ separated ਹੁੰਦੇ ਆ, most of the time ਅੱਡ ਘਰਾਂ 'ਚ ਰਹਿੰਦੇ ਹੁੰਦੇ ਆ, ਸੋ ਉਹ parenting time ਦਾ ਇਸ਼ੂ ਆ ਜਾਂਦਾ ਵਾ।
ਜੀ।
In parenting the decision making responsibilities, ਜਿਹੜੇ ਨਿਆਣਿਆਂ ਦੇ ਵਾ- ਵਾਸਤੇ decisions make ਕਰਨੇ ਆ, ਜੇ ਮੇਨ ਚੀਜ਼ ਪਹਿਲੀ ਤਾਂ ਹੁੰਦੀ ਹੈ parenting time, ਤੇ ਉਹਦੇ ਵਾਸਤੇ ਕਾਫੀ conflict ਹੋ ਜਾਂਦਾ ਵਾ, ਤੇ ਜਿਹੜੇ ਪੇਰੈਂਟਸ ਹੁੰਦਾ ਵਾ ਉਹ ਮੰਗਦੇ ਨਹੀਂ ਹੁੰਦੇ ਵੀ ਦੂਜੇ ਪੇਰੈਂਟ ਨਾਲ ਟਾਈਮ ਸਪੈਂਡ ਕਰਨ, ਪਰ ਉਹਨਾਂ ਨੂੰ ਅੰਡਰਸਟੈਂਡ ਕਰਨਾ ਚਾਹੀਦਾ ਵੀ ਜਿਹੜੇ ਬੱਚੇ ਹੁੰਦੇ ਆ ਉਹਨਾਂ ਵਾਸਤੇ ਆਲਰੇਡੀ ਉਹ ਡੈਲੀਕੇਟ ਹੁੰਦੇ ਆ, ਉਹਨਾਂ ਵਾਸਤੇ ਆਲਰੇਡੀ ਬਹੁਤ ਔਖਾ ਹੁੰਦਾ ਜਦੋਂ ਉਹਨਾਂ ਦੇ ਪੇਰੈਂਟਸ ਸੈਪਰੇਟ ਹੁੰਦੇ ਆ, ਤੇ ਉਹ ਜਸਟ ਚਾਹੁੰਦੇ ਹੁੰਦੇ ਆ ਵੀ ਅਸੀਂ ਦੋਨੇ ਪੇਰੈਂਟਸ ਨਾਲ ਟਾਈਮ ਸਪੈਂਡ ਕਰੀਏ। ਸੋ ਬੈਸਟ ਐਡਵਾਈਸ ਮੇਰੀ ਇਹ ਹੈਗੀ ਆ ਵੀ ਤੁਸੀਂ ਆਪਦੇ ਬੱਚਿਆਂ ਨੂੰ ਨਾ ਇਨਫਲੂਐਂਸ ਕਰੋ ਅਦਰ ਪੇਰੈਂਟ ਦੇ ਅਗੇਂਸਟ, ਤੇ ਸਮਝੋ ਵੀ ਵੀ ਆਪਣਾ ਜਿਹੜਾ ਲਾਅ ਵਾ ਪ੍ਰੈਫਰ ਕਰਦਾ ਵੀ ਜੇ ਦੋਨੇ ਪੇਰੈਂਟਸ ਕੋਲੇ ਪੇਰੈਂਟਿੰਗ ਟਾਈਮ ਹੋਵੇ ਤੇ ਉਹ ਤੁਸੀਂ ਬੈਸਟ ਵੇ ਰਿਜ਼ੋਲਵ ਕਰੋ। ਅਦਰਵਾਈਜ਼ ਫਿਰ ਤੁਹਾਨੂੰ ਵਕੀਲ ਕਰਨਾ ਪੈਂਦਾ ਵਾ ਉਹ ਉਹੀ ਲੜਨ ਵਾਸਤੇ, ਤੇ ਕਾਸਟ ਵੀ ਐਕਸਟਰਾ ਹੋ ਜਾਂਦੀ ਆ।
ਅ, ਜਿਵੇਂ ਪਹਿਲਾਂ ਕਿਹਾ ਸੀ ਕਿ ਅ, ਝਗੜੇ ਦਾ ਕੋਈ ਨਾ ਕੋਈ ਕਾਰਨ ਤੇ ਹੁੰਦਾ ਹੀ ਹੈ, ਖੈਰ ਅ, ਕੁੜੱਤਣ ਤਾਂ ਉਹਦੇ ਕਰਕੇ ਪੈਦਾ ਹੁੰਦੀ ਹੈ, ਅ, ਲੇਕਿਨ ਕੀ ਇਹ ਸੰਭਵ ਹੁੰਦਾ ਹੈਗਾ ਕਿ ਤੁਸੀਂ ਅ, ਉਹ ਮਹੱਤਵਪੂਰਨ ਫੈਸਲੇ ਵੀ ਲੈ ਸਕੋ ਤੇ ਅ, ਆਪਣੀ ਕੁੜੱਤਣ ਨੂੰ ਸਿਰਫ ਕਪਲ ਜਿਹੜਾ ਹੈਗਾ ਉਹ ਆਪਦੇ ਤਾਈਂ ਰੱਖੇ, ਨਿਆਣਿਆਂ ਤੱਕ ਇਹਦਾ ਅਸਰ ਨਾ ਪਹੁੰਚੇ?
ਹਾਂਜੀ।
ਤੇ ਨਾਲ ਦੀ ਨਾਲ ਮੈਂ ਪੁੱਛਣਾ ਚਾਹੁੰਦਾ ਕਿ ਪੈਰੈਂਟਿੰਗ ਟਾਈਮ ਤੇ ਡਿਸੀਜਨ ਮੇਕਿੰਗ ਦੋਹਾਂ ਨੂੰ ਬਰੋ ਬਰਾਬਰ ਰੱਖਿਆ ਜਾ ਸਕਦਾ?
ਹਾਂਜੀ, ਦੋਨੇ ਪੇਰੈਂਟਸ ਕੋਲੇ parenting time usually law prefer ਕਰਦਾ ਹੁੰਦਾ ਵਾ ਵੀ ਸ਼ੇਅਰਡ ਪੇਰੈਂਟਿੰਗ ਟਾਈਮ ਵੀ ਦੋਨੇ ਪੇਰੈਂਟਸ ਕੋਲੇ ਇਕੁਅਲੀ ਰਿਲੇਟਿਵਲੀ ਹੋਵੇ ਪੇਰੈਂਟਿੰਗ ਟਾਈਮ। ਤੇ ਜੇ ਡਿਸੀਜਨ ਮੇਕਿੰਗ ਰਿਸਪੌਂਸਿਬਿਲਿਟੀਜ਼ ਹੁੰਦੇ ਆ, ਉਹ ਕਾਫੀ ਡਿਫਰੈਂਟ ਡਿਸੀਜਨ ਮੇਕਿੰਗ ਹੁੰਦੇ। ਕਈ ਵਾਰੀ ਪੇਰੈਂਟਸ ਕੋਲ ਡਿਸਐਗਰੀਮੈਂਟਸ ਹੁੰਦੇ ਆ, ਲੈਟਸ ਸੇ ਵੈਕਸੀਨਸ ਬਾਰੇ ਜਾਂ ਕਿਹੜੇ ਸਕੂਲ ਜਾਣਾ, ਕਿੱਥੇ ਪੜ੍ਹਨਾ ਵਾ, ਕਿਹੜੀਆਂ ਐਕਟੀਵਿਟੀਜ਼ ਕਰਨੀਆਂ, ਉਹ ਵੀ ਜਿਹੜਾ ਲਾਅ ਪ੍ਰੈਫਰ ਕਰਦਾ ਵੀ ਜੇ ਦੋਨੇ ਪੇਰੈਂਟਸ ਕੋਲੇ ਸੇ ਹੋਵੇ।
ਅਨਲੈਸ ਕੋਈ ਰੀਜ਼ਨਸ ਹੋਣ। ਪਰ at the end of the day ਜਿਹੜਾ ਲਾਅ ਕੰਸੀਡਰ ਕਰਦਾ ਵੀ ਨਿਆਣਿਆਂ ਦੇ ਬੈਸਟ ਇੰਟਰਸਟ ਕੀ ਆ, ਜੋ ਪੇਰੈਂਟਿੰਗ ਟਾਈਮ ਕੰਸੀਡਰ ਕਰਦੇ ਵੀ ਉੱਥੇ ਸਿਬਲਿੰਗਸ ਕਿਹੜੇ ਰਹਿੰਦੇ ਆ ਜਾਂ ਕੋਈ ਗ੍ਰੈਂਡ ਪੇਰੈਂਟਸ ਹੈਗੇ ਆ, ਓਵਰਆਲ ਬੱਚਾ ਕਿੱਥੇ ਹੈਪੀ ਹੈਗਾ ਵਾ। ਪਰ ਮੋਸਟ ਆਫ the time ਜਿਹੜੇ ਪੇਰੈਂਟਸ ਜੇ ਅਹ, ਉਹਨਾਂ ਕੋਲੇ ਆਪਣੇ ਇਮੋਸ਼ਨਸ ਤੇ ਕਾਬੂ ਨਹੀਂ ਹੁੰਦਾ- ਹੁੰਦਾ ਉਹ ਟਰਾਈ ਕਰਦੇ ਹੁੰਦੇ ਆ ਨਿਆਣੇ ਨੂੰ ਦੂਜੇ ਪੇਰੈਂਟਸ ਦੇ ਅਗੇਂਸਟ ਇਨਸਟੀਗੇਟ ਕਰਨ ਨੂੰ ਤੇ ਟਰਾਈ ਕਰਦੇ ਹੁੰਦੇ ਵੀ ਉਹਨਾਂ ਕੋਲੇ ਜ਼ਿਆਦਾ ਪੇਰੈਂਟਿੰਗ ਟਾਈਮ ਹੋਵੇ। ਉਹਦੇ ਨਾਲ ਕਾਫੀ ਕਈ ਵਾਰੀ ਲੈਂਥੀ ਲੀਗਲ ਬੈਟਲਸ ਹੋ ਜਾਂਦੇ ਆ ਤੇ ਕਾਸਟਲੀ ਵੀ ਹੋ ਜਾਂਦਾ ਵਾ।
ਕੀ ਇਹ ਗੱਲ ਆਮ ਹੁੰਦੀ ਹੈਗੀ ਕਿ ਅਮ, ਪਹਿਲੀ ਗੱਲ ਤਾਂ ਮੈਂ ਤੁਸੀਂ ਦੱਸ ਚੁੱਕੇ ਆ ਆਲਰੇਡੀ, ਆਨਸਰ ਮੇਰੇ ਖਿਆਲ ਕਰ ਦਿੱਤਾ ਹੈ ਤੁਸੀਂ, ਪਰ ਮੈਂ ਇੱਕ ਵਾਰੀ ਫੇਰ ਚਾਹੁੰਦਾ ਕਿ ਥੋੜ੍ਹਾ ਜਿਹਾ ਇੱਥੇ ਹੋਰ ਫੋਕਸ ਕਰਿਓ ਕਿ ਅ, ਆਪਾਂ ਕਹਿੰਦੇ ਨੇ ਕਿ what's best for the child, that's a priority, ਇਹਨੂੰ ਪਹਿਲਾਂ ਰੱਖਿਆ ਜਾਂਦਾ ਹੈ। ਮਾਪਿਆਂ ਦੀ ਜਿਹੜੀਆਂ ਇੱਛਾਵਾਂ ਹੁੰਦੀਆਂ ਨੇ, ਮਾਪਿਆਂ ਦੇ ਆਪਣੇ ਇਸ਼ੂਜ਼ ਨੇ ਮਮ ਐਂਡ ਡੈਡ ਦੇ, ਅ, ਇਹ ਹਮੇਸ਼ਾ ਚਾਈਲਡ ਫਸਟ ਦੀ ਕਿਉਂ ਹੈ?
Because ਜੇ ਕੋਰਟਸ ਉਹਨਾਂ ਦੇ ਜਿਹੜਾ ਆਪਣਾ ਲਾਅ ਹੈਗਾ ਵਾ best interest of the child, ਉਹ ਆਲਵੇਜ਼ ਕੋਰਟ ਨਿਆਣਿਆਂ ਬੱਚੇ ਦਾ ਬੈਸਟ ਇੰਟਰਸਟ ਸੋਚਦੇ ਆ ਵੀ ਬੱਚੇ ਦਾ ਬੈਸਟ ਇੰਟਰਸਟ ਕਿਹੜੇ ਕਿੱਥੇ ਜ਼ਿਆਦਾ ਪੇਰੈਂਟਿੰਗ ਟਾਈਮ ਸਪੈਂਡ ਕਰਨ ਵਾਸਤੇ ਹੈਗਾ ਵਾ ਤੇ ਕਿਹੜੇ ਪੇਰੈਂਟਿੰਗ ਪੇਰੈਂਟ ਕੋਲੇ ਜ਼ਿਆਦਾ ਉਹਨਾਂ ਦੀ ਡਿਸੀਜਨ ਮੇਕਿੰਗ ਰਿਸਪੌਂਸਿਬਿਲਿਟੀਜ਼ ਹੋਵੇ, because ਇਹ ਬੱਚੇ ਆ, at the end of the day ਉਹ ਵਲਨਰੇਬਲ ਹੁੰਦੇ ਆ, ਉਹਨਾਂ ਕੋਲੇ ਆਪਦੇ ਓਨ ਰਾਈਟਸ ਨਹੀਂ ਹੁੰਦੇ ਤੇ ਉਹਨਾਂ ਕੋਲੇ ਆਪਦੀ ਓਨ ਏਜੰਸੀ ਨਹੀਂ ਹੁੰਦੀ ਆਪਣੇ ਪ੍ਰੋਪਰ um ਟੇਕ ਕੇਅਰ ਕਰਨ ਵਾਸਤੇ।
ਹੂੰ
ਸੋ ਪੇਰੈਂਟਸ ਦਾ ਆਲਰੇਡੀ ਉਹਨਾਂ ਕੋਲੇ they have more power, ਫਿਰ courts always best interest of the child ਦੇ ਪੱਖ ਵੱਲੋਂ ਸੋਚਦੇ ਆ।
ਕਦੇ ਇੰਜ ਵੀ ਹੁੰਦਾ ਗਾ ਕਿ ਅਮ, ਇੱਕ ਮਾਪਾ ਜਿਹੜਾ ਹੈਗਾ, ਇੱਕ ਪੇਰੈਂਟ ਜਿਹੜਾ ਦੂਜੇ ਦੇ ਵਿਰੁੱਧ ਭੜਕਾਉਂਦਾ ਹੈ ਨਿਆਣਿਆਂ ਨੂੰ, ਜਾਣ ਬੁੱਝ ਕੇ ਉਹਨਾਂ ਦੇ ਮਨ ਦੇ ਵਿੱਚ ਕੋਈ ਐਸੀ ਕੁੜੱਤਣ ਪੈਦਾ ਕਰਦਾ ਹੈ ਕਿ ਮੈਂ ਚੰਗਾ ਹਾਂ, ਉਹ ਮਾੜੇ ਹੈ, ਇੱਦਾਂ ਅਕਸਰ ਹੋ ਜਾਂਦਾ ਕਿ ਕਦੀ ਕਦਾਈ?
ਇਹ ਐਕਚੁਅਲੀ ਬਹੁਤ ਜ਼ਿਆਦਾ ਕਾਮਨ ਚੀਜ਼ ਆ ਤੇ ਖਾਸ ਕਰ ਜਦੋਂ ਆਪਣਾ ਡਿਵੋਰਸ ਹੁੰਦਾ, ਸੈਪਰੇਸ਼ਨ ਹੁੰਦੀ ਆ, ਪੇਰੈਂਟਸ ਉਹਨਾਂ ਕੋਲੇ ਇੱਕ ਅਦਰ ਪੇਰੈਂਟਸ ਦੇ ਅਗੇਂਸਟ ਜਿਵੇਂ ਨਫ਼ਰਤ ਹੁੰਦੀ ਆ ਤੇ ਉਹੀ ਉਹ ਚਾਹੁੰਦੇ ਨਹੀਂ ਹੁੰਦੇ ਵੀ ਉਹਨਾਂ ਦਾ ਅਮ, ਬੱਚਾ ਦੂਜੇ ਪੇਰੈਂਟ ਨਾਲ ਟਾਈਮ ਸਪੈਂਡ ਕਰਨ, ਤੇ ਫਿਰ ਉਹਦੇ ਕਰਕੇ ਉਹ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਤੇ ਉਹਨਾਂ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਦੇ ਹੁੰਦੇ ਵੀ ਉਹ ਨਾ ਦੂਜੇ ਪੇਰੈਂਟ ਨਾਲ ਟਾਈਮ ਸਪੈਂਡ ਚਾਹੁਣ ਕਰਨ ਚਾਹੁਣ, ਪਰ ਉਹ ਉਹ ਐਕਚੁਅਲੀ ਇਹ ਕਾਫੀ ਸੈਲਫਿਸ਼ ਹੁੰਦਾ ਵਾ ਤੇ ਅਮ, ਬੱਚਿਆਂ ਦੇ ਬੈਸਟ ਇੰਟਰਸਟ ਵਾਸਤੇ ਨਹੀਂ ਹੁੰਦਾ।
ਕਾਲਰਸ ਨੂੰ ਬੇਨਤੀ ਹੈ ਕਿ ਚੱਲ ਰਹੀ ਗੱਲਬਾਤ 'ਚ ਅਗਰ ਤੁਸੀਂ ਕੋਈ ਆਪਣਾ ਸਵਾਲ ਵਿਸ਼ੇ ਦੇ ਉੱਤੇ ਜਾਂ ਥੋੜ੍ਹਾ ਬਹੁਤਾ ਰਲਦਾ ਮਿਲਦਾ ਸਵਾਲ ਕਰਨਾ ਚਾਹੁੰਦੇ ਹੋ, ਛੇ ਜ਼ੀਰੋ ਚਾਰ ਦੋ ਜ਼ੀਰੋ ਚਾਰ ਜ਼ੀਰੋ ਛੇ ਜ਼ੀਰੋ ਜ਼ੀਰੋ ਛੇਤੀ ਕਾਲ ਕਰਿਓ। ਸੈਰਾ ਗਰੇਵਾਲ ਜੀ ਅ, ਜਿਹੜੇ ਕਿ ਗਰੇਵਾਲ ਲਿਟੀਗੇਸ਼ਨ ਦੇ ਵੱਲੋਂ ਅੱਜ ਹਾਜ਼ਰ ਨੇ। ਗਰੇਵਾਲ ਲਿਟੀਗੇਸ਼ਨ ਡਾਟ ਕਾਮ ਤੇ ਜਾ ਕੇ ਤੁਸੀਂ ਵੀ ਜਾਣਕਾਰੀ ਲੱਭ ਸਕਦੇ ਹੋ ਔਰ ਜਦੋਂ ਗੱਲਬਾਤ ਖਤਮ ਹੁੰਦੀ ਹੈ, ਤੁਸੀਂ ਫੌਰੀ ਅਗਰ ਉਹਨੂੰ ਫੋਨ ਵੀ ਕਰਨਾ ਚਾਹੋ, ਛੇ ਜ਼ੀਰੋ ਚਾਰ ਨੌਂ ਸੱਤ ਸੱਤ ਇੱਕ ਹਜ਼ਾਰ ਤੇ ਕਰ ਸਕਦੇ ਹੋ, ਛੇ ਜ਼ੀਰੋ ਚਾਰ ਨੌਂ ਸੱਤ ਸੱਤ ਇੱਕ ਹਜ਼ਾਰ। ਅਤੇ ਸੁਪਰਵਾਈਜ਼ਡ ਪੈਰੈਂਟਿੰਗ ਕੀ ਹੁੰਦੀ ਹੈ ਭਲਾ? ਇਹ ਕਦੋਂ ਇਹਦੀ ਲੋੜ ਪੈਂਦੀ ਹੈ, ਕਦੋਂ ਆਰਡਰ ਕੀਤੀ ਜਾਂਦੀ ਹੈ?
ਕਈ ਵਾਰੀ ਸੁਪਰਵਾਈਜ਼ਡ ਪੇਰੈਂਟਿੰਗ ਜਦੋਂ ਕੋਈ ਇੱਕ ਪੇਰੈਂਟ ਬਾਰੇ ਕੰਸਰਨਸ ਹੁੰਦੇ ਆ, ਲੈਟਸ ਸੇ ਉਹਨਾਂ ਕੋਲ ਆਲਰੇਡੀ ਕੋਈ ਕ੍ਰਿਮੀਨਲ ਚਾਰਜ ਹੈਗਾ ਵਾ ਜਾਂ ਉਹਨਾਂ ਕੋਲੇ ਕੋਈ ਡਰੱਗ ਪ੍ਰੋਬਲਮ ਹੈਗੀ ਆ ਤੇ ਅਦਰ ਕੰਸਰਨਸ ਹੈਗੇ ਆ, ਜਿਹਦੇ ਕਰਕੇ ਕੋਰਟ ਨੂੰ ਲੱਗਦਾ ਵੀ ਇਹ ਪੇਰੈਂਟ ਆਪ ਇਕੱਲਾ ਨਹੀਂ ਸ- ਆਮ ਬੱਚੇ ਨਾਲ ਪੇਰੈਂਟਿੰਗ ਟਾਈਮ ਰੱਖ ਸਕਦਾ, ਫਿਰ ਉਹ ਕੀ ਸੁਪਰਵਾਈਜ਼ਿੰਗ ਏਜੰਸੀਜ਼ ਵੀ ਹੁੰਦੀਆਂ, ਰਾਈਟ? ਤੇ ਉਹ ਪ੍ਰੋਪਰ ਉੱਥੇ ਪ੍ਰੈਜ਼ੈਂਟ ਹੁੰਦੀਆਂ ਜਦੋਂ ਉਹ ਪੇਰੈਂਟ ਕੋਲੇ ਪੇਰੈਂਟਿੰਗ ਟਾਈਮ ਹੁੰਦਾ ਵਾ ਬੱਚੇ ਨਾਲ। ਤੇ ਕਈ ਵਾਰੀ ਕੋਰਟ ਫਿਰ ਕੋਰਟ ਆਰਡਰ ਕਰ ਦਿੰਦੇ ਆ ਵੀ ਤੁਸੀਂ, ਲੈਟਸ ਸੇ ਕੋਈ ਫਾਦਰ ਕੋਲੇ ਡਰੱਗ ਪ੍ਰੋਬਲਮ ਹੈਗੀ ਆ ਜਾਂ ਉਹਦੇ ਕੋਲੇ ਕੋਈ ਕ੍ਰਿਮੀਨਲ ਹਿਸਟਰੀ ਹੈਗੀ ਆ, ਤੇ ਮਮ ਨੇ ਕੰਸਰਨਸ ਰੇਜ਼ ਕੀਤੇ ਆ ਵੀ ਸਾਨੂੰ ਸੇਫ ਨਹੀਂ ਲੱਗਦਾ, ਤੇ ਜੇ ਕੋਰਟ ਡਿਸਾਈਡ ਕਰ ਲੈਂਦਾ ਵਾ ਵੀ ਉਹ ਆਰਡਰ ਕਰ ਸਕਦਾ ਵੀ ਇਹ ਪੇਰੈਂਟਿੰਗ ਟਾਈਮ ਓਨਲੀ ਸੁਪਰਵਾਈਜ਼ਰ ਨਾਲ ਹੋ ਸਕਦਾ ਵਾ, ਫਿਰ ਉਹ ਸੁਪਰਵਾਈਜ਼ਿੰਗ ਏਜੰਸੀ ਨੂੰ ਅੱਡ ਪੇ ਕਰਨਾ ਪੈਂਦਾ ਵਾ ਤੇ ਉਹ ਸੁਪਰਵਾਈਜ਼ ਯੂਜੂਅਲੀ ਫਾਦਰ ਕਰਦਾ ਹੁੰਦਾ ਵਾ, ਐਂਡ ਕਈ ਵਾਰੀ ਅਗਰੀਮੈਂਟ ਹੁੰਦੀ ਵੀ ਥੋੜ੍ਹਾ ਜਿਹਾ ਸ਼ੇਅਰ ਹੋ ਜਾਵੇ ਕਾਸਟ।
ਹੂੰ ਹੂੰ ਕੌਣ ਪੇ ਕਰਦਾ ਉਹਨੂੰ?
ਮੋਸਟ ਆਫ ਟਾਈਮ ਜਿਹੜੇ ਵੀ ਪਾਰਟੀ ਨੂੰ ਟਾਈਮ ਚਾਹੀਦਾ।
ਤੇ ਜੇਕਰ ਪ੍ਰੋਬਲਮੈਟਿਕ ਮਾਮਾ ਹੋਵੇ ਫਿਰ?
ਫਿਰ ਉਹਨਾਂ ਉਹਦੇ ਵਾਸਤੇ ਵੀ ਸੁਪਰਵਾਈਜ਼ ਪੇਰੈਂਟਿੰਗ ਟਾਈਮ ਹੋ ਸਕਦੀ ਤੇ ਮਮ ਪੇ ਕਰੂਗੀ ਮੋਸਟ ਆਫ ਟਾਈਮ।
ਮਮ ਪੇ ਕਰੂ ਜਿਹਨੂੰ ਜਿਹੜਾ ਮੁਸ਼ਕਲ ਕ੍ਰੀਏਟ ਕਰ ਰਿਹਾ ਹੈ।
ਹਾਂਜੀ, ਜਿਹੜਾ ਮੁਸ਼ਕਲ ਕ੍ਰੀਏਟ ਕਰ ਰਿਹਾ।
ਐਂਡ who ਡਿਸਾਈਡਸ ਕਿ who is the culprit?
Court decide ਕਰਦਾ ਤੇ ਜੱਜ ਡਿਸਾਈਡ ਕਰਦਾ। ਤੇ ਫਿਰ ਕਈ ਵਾਰੀ ਸੁਪਰਵਾਈਜ਼ ਪੇਰੈਂਟਿੰਗ ਟਾਈਮ ਆਰਡਰ ਹੋ ਜਾਂਦੀ ਆ। ਪਰ ਕਈ ਵਾਰੀ ਮੇਰੇ ਸਮ ਕੇਸਸ ਵਿੱਚ ਜਿਵੇਂ ਮੇਰੇ ਕਲਾਇੰਟ ਚਾਹੁੰਦੀ ਸੀਗੀ ਵੀ supervised parenting time through supervisor ਹੋਵੇ, ਤੇ ਕੋਰਟ ਨੇ ਆਰਡਰ ਕਰਤਾ ਵੀ ਜਿਹੜੇ ਉਹਦੇ ਇਨ-ਲਾਜ਼ ਹੈਗੇ ਆ, ਬੱਚਿਆਂ ਦੇ ਗ੍ਰੈਂਡ ਪੇਰੈਂਟਸ, ਉਹ ਸਫੀਸ਼ੀਐਂਟ ਸੁਪਰਵਾਈਜ਼ਰਸ ਹੈਗੇ ਆ। ਫਿਰ ਜਿਹੜਾ ਪੇਰੈਂਟਿੰਗ ਟਾਈਮ ਸੀਗਾ ਉਹ had to be in the presence of the grandparents.
ਦੋ ਸਵਾਲ ਨੇ ਨਿੱਕੇ ਨਿੱਕੇ ਮੇਰੇ ਕੋਲੇ। ਇੱਕ ਤਾਂ ਅ, ਜਦੋਂ ਅਨਸੇਫਟੀ ਅਨਸੇਫ ਹੁੰਦਾ ਹੈਗਾ ਮਾਹੌਲ, ਉਦੋਂ ਤਾਂ ਆਪਾਂ ਕਹਿੰਦੇ ਹਾਂ ਕਿ ਹਾਂ, ਸੁਪਰਵਾਈਜ਼ ਦੀ ਸੁਪਰਵਿਜ਼ਨ ਦੀ ਲੋੜ ਹੈ, ਅ, ਪਰ ਹੋਰ ਵੀ ਕੋਈ ਕਾਰਨ ਨੇ ਕਿ ਸੁਪਰਵਿਜ਼ਨ ਦੀ ਲੋੜ ਪੈ ਜਾਂਦੀ ਹੈ ਜਾਂ ਉਦੋਂ ਅ, ਇਸ ਨੂੰ ਅ, ਅ, ਜਿਹੜਾ ਆਰਡਰ ਕੀਤਾ ਜਾਂਦਾ? ਤੇ ਨਾਲ part B of the question is a different question though, ਕਿ ਸੁਪਰਵਾਈਜ਼ ਪੈਰੈਂਟਿੰਗ ਟਾਈਮ ਜਦੋਂ ਸ਼ੁਰੂ ਹੋ ਜਾਂਦੀ ਹੈ ਤਾਂ ਉਦੋਂ ਬਾਅਦ ਅਨਸੁਪਰਵਾਈਜ਼ਡ ਪੈਰੈਂਟਿੰਗ ਦੇ ਵਿੱਚ ਵੀ ਉਹਨੂੰ ਤਬਦੀਲ ਕੀਤਾ ਜਾ ਸਕਦਾ ਹੈ?
ਹਾਂਜੀ, ਕਈ ਵਾਰੀ ਜਿਵੇਂ ਆ ਮੇਨ ਰੀਜ਼ਨ ਤਾਂ ਹੁੰਦੀ ਹੈ ਸੁਪਰਵਾਈਜ਼ ਪੇਰੈਂਟਿੰਗ ਵਾਸਤੇ ਜੋ ਅਨਸੇਫਟੀ ਹੋਵੇ ਜਾਂ ਉਹਨਾਂ ਨੂੰ ਕੋਰਟ ਨੂੰ ਲੱਗਦਾ ਵੀ ਕੋਈ ਕਾਰਨ ਵਾਸਤੇ ਇਹ ਪਰਸਨ ਨਿਆਣੇ ਨੂੰ ਪ੍ਰੋਪਰਲੀ ਨਹੀਂ ਟੇਕ ਕੇਅਰ ਕਰ ਸਕਦਾ, ਤੇ ਕਾਫੀ ਡਿਫਰੈਂਟ ਕੰਸੀਡਰੇਸ਼ਨਸ ਹੋ ਸਕਦੇ ਹੁੰਦੇ ਆ, ਜਿਵੇਂ ਕੋਈ mental health considerations, health considerations, ਜਾਂ ਉਹਨਾਂ ਦੇ ਓਨ ਘਰ ਦੇ ਵਿੱਚ ਮਾਹੌਲ ਠੀਕ ਨਹੀਂ ਹੈਗਾ ਆ, ਤੇ ਦੋ- ਉਹ ਉਹ ਮੇਨ ਰੀਜ਼ਨਸ ਹੁੰਦੇ ਆ।
ਤੁਸੀਂ ਤੇ ਰੋਜ਼ ਇਹਨਾਂ ਕੇਸਾਂ ਨਾਲ ਡੀਲ ਕਰਦੇ ਹੋ। ਕਦੀ ਕਦਾਈ ਇੰਜ ਹੁੰਦਾ ਕਿ ਪਹਿਲਾਂ ਸਹਿਮਤੀ ਹੋ ਚੁੱਕੀ ਹੈ, ਐਗਰੀਮੈਂਟ ਹੋ ਗਿਆ ਸੀਗਾ, ਲੇਕਿਨ ਬਾਅਦ ਵਿੱਚ ਇੱਕ ਜਿਹੜਾ ਪੇਰੈਂਟ ਹੈਗਾ ਉਹ ਜ਼ਿਆਦਾ ਸੈਲਫਿਸ਼ ਹੈ, ਸਮਾਂ ਨਹੀਂ ਕੱਢ ਰਿਹਾ ਅ, ਆਪਣੇ ਬੱਚੇ ਵਾਸਤੇ ਫॉर ਵਟਐਵਰ ਰੀਜ਼ਨ, ਉਹਨੂੰ ਫਿਰ ਕਿਵੇਂ ਫਿਕਸ ਕੀਤਾ ਜਾਂਦਾ?
ਜਿਵੇਂ ਜੇ ਆਪ ਬੱਚ- ਸਮਾਂ ਜਿਵੇਂ ਬੱਚੇ ਦਾ ਪੇਰੈਂਟਿੰਗ ਟਾਈਮ ਜਿਵੇਂ ਕਰਦੇ ਨਹੀਂ ਹੈ, ਮਿਲ- ਮਿਲਦੇ ਨਹੀਂ ਹੈਗੇ, ਸੋ ਉਹ ਪੇਰੈਂਟ ਕੋਲੇ ਚੋਇਸ ਹੁੰਦੀ ਆ ਜੇ ਉਹ ਬੱਚੇ ਨੂੰ ਨਹੀਂ ਮਿਲਣਾ ਚਾਹ- ਚਾਹੁੰਦੇ, ਫਿਰ ਜਿਹੜਾ ਉਹ ਜ- ਹਾਂਜੀ।
ਹੂੰ ਹੂੰ ਕਿ ਮੇਰੇ ਕੋਲ ਟਾਈਮ ਨਹੀਂ ਹੈ, ਤਾਂ ਫਿਰ ਉਹਦਾ ਕੀ ਹੱਲ ਹੋਏਗਾ? ਉਹ ਫਿਰ ਪੇ ਕਰੇਗਾ? ਕਿਉਂਕਿ ਦੂਜੇ ਦਾ ਹੋ ਸਕਦਾ ਟਾਈਮ ਵੀ ਖਰਾਬ ਕਰਦਾ ਹੋਵੇ ਉਹ, ਉਹਦਾ ਸਕੇਜੂਲ। ਮੰਨ ਲਓ ਕਿ ਮਾਂ ਕਹਿੰਦੀ ਹੈ ਕਿ ਮੇਰੇ ਕੋਲੇ ਆਹ ਦਿਨ ਹੈਗੇ ਮੈਂ, ਪਰ ਉਹ ਪਿਓ ਕਹਿੰਦਾ ਮੈਂ ਤੂੰ ਸਾਰਾ ਟਾਈਮ ਹੀ ਲੈ ਲਾ, you can keep them.
more than me, ਤਾਂ who pays for the compensation? ਜਿਹੜਾ ਸਮਾਂ ਉਹਦਾ ਖਰਾਬ ਹੁੰਦਾ, ਹੋ ਸਕਦਾ ਉਹਨੂੰ ਜੌਬ ਤੇ ਪ੍ਰੋਬਲਮ ਆਵੇ ਮਾਂ ਨੂੰ, ਹਨਾ? ਇੱਦਾਂ ਹੋ ਸਕਦਾ?
ਉਹ ਇੱਕ ਹੁੰਦਾ ਵੀ ਯੂਜੂਅਲੀ ਜੇ ਕੋਈ ਪੇਰੈਂਟ ਕੋਲੇ ਜ਼ਿਆਦਾ ਟਾਈਮ, ਪੇਰੈਂਟਿੰਗ ਟਾਈਮ ਹੁੰਦਾ ਵਾ, ਦੂਜੇ ਪੇਰੈਂਟ ਨੂੰ ਉਹਦੀ ਚਾਈਲਡ ਸਪੋਰਟ ਵੀ ਫਿਰ ਜ਼ਿਆਦਾ ਪੇ ਕਰਨੀ ਪੈਂਦੀ ਹੁੰਦੀ ਆ। ਉਹ ਮੇਨ ਕੰਪਨਸੇਸ਼ਨ ਹੁੰਦੀ ਆ, ਪਰ ਆਪਾਂ ਜਿਵੇਂ ਕੰਪੈਲ ਜਾਂ ਫੋਰਸ ਨਹੀਂ ਕਰ ਸਕਦੇ ਹੁੰਦੇ ਦੂਜੇ ਪੇਰੈਂਟ ਨੂੰ ਪੇਰੈਂਟਿੰਗ ਟਾਈਮ ਰੱਖਣ ਵਾਸਤੇ।
ਛੇ ਜ਼ੀਰੋ ਚਾਰ ਦੋ ਜ਼ੀਰੋ ਚਾਰ ਜ਼ੀਰੋ ਛੇ ਜ਼ੀਰੋ, ਲਾਈਨਾਂ ਮੈਂ ਖੋਲ੍ਹ ਦਿੱਤੀਆਂ ਨੇ। ਆਪਣੇ ਕੋਲੇ ਸਮਾਂ ਬਹੁਤ ਘੱਟ ਹੈ, ਅਗਰ ਤੁਸੀਂ ਚੱਲ ਰਹੇ ਵਿਸ਼ੇ ਦੇ ਉੱਤੇ ਆਪਣਾ ਕੋਈ ਸਵਾਲ ਕਰਨਾ ਚਾਹੋ। ਐਂਡ ਮੈਂ ਗੱਲ ਕਰ ਰਿਹਾ ਕਿ ਤੁਸੀਂ ਵਕੀਲ ਹੋਣ ਦੇ ਨਾਤੇ ਰੋਜ਼ ਇਹਨਾਂ ਕੇਸਾਂ ਨੂੰ ਡੀਲ ਕਰਦੇ ਹੋ। ਕੋਈ ਜਿਹੜਾ ਡਾਕਟਰ ਹੈ, ਕੋਈ ਸਰਜਨ ਹੈ, ਉਹ ਰੋਜ਼ ਸਰਜਰੀ ਕਰਦਾ ਹੈ, ਤਾਂ ਕਈ ਵਾਰੀ ਨਜ਼ਰੀਆ ਬਦਲ ਜਾਂਦਾ ਹੈ। You being a young lawyer, ਦਸ ਸਾਲ ਦੀ ਪ੍ਰੈਕਟਿਸ ਤੁਹਾਡੀ, ਪਰ ਅ, ਤੁਸੀਂ ਇਹਨਾਂ ਕੇਸਾਂ ਨਾਲ ਜਦੋਂ ਡੀਲ ਕਰਦੇ ਹੋ ਤੇ ਤੁਹਾਡਾ ਆਪਣਾ ਨਿੱਜੀ ਓਪੀਨੀਅਨ ਇਹ ਸਾਰੇ ਅ, ਤਾਣੇ ਬਾਣੇ ਬਾਰੇ ਕੀ ਹੈ? ਕਿਸ ਕਿਸਮ ਦੀ ਸਲਾਹ ਦੇਣੀ ਚਾਹੋਗੇ ਮਾਪਿਆਂ ਨੂੰ ਜਿਹੜੇ ਸੁਣ ਰਹੇ ਨੇ ਆਪਾਂ ਨੂੰ?
ਮੈਂ ਸਲਾਹ ਦੇਣੀ ਚਾਹੁੰਦੀ ਹਾਂ, ਜਦੋਂ ਮੈਨੂੰ ਪਤਾ ਵੀ ਜਦੋਂ ਆਪਣੀ ਸੈਪਰੇਸ਼ਨ, ਡਿਵੋਰਸ ਹੁੰਦੀ ਆ, ਕਾਫੀ ਇਮੋਸ਼ਨਲ ਟਾਈਮ ਹੁੰਦਾ, ਖਾਸ ਕਰ ਜਦੋਂ ਬੱਚੇ ਹੁੰਦੇ ਆ। ਆਪਾਂ ਚਾਹੁੰਦੇ ਨਹੀਂ ਹੁੰਦੇ ਵੀ ਜਿਹੜਾ ਆਪਣਾ ਸਮਾਂ ਵਾ ਬੱਚਿਆਂ ਨਾਲ ਕਿਸੇ ਨਾਲ ਵੰਡਿਆ ਜਾਵੇ। ਆਪਾਂ ਯੂਜ਼ਡ ਟੂ ਹੁੰਦੇ ਆ ਵੀ ਆਪਾਂ ਬੱਚਿਆਂ ਦੀ ਪ੍ਰੈਜ਼ੈਂਸ ਵਿੱਚ ਹੋਵੇ ਹੋਈਏ ਚੌਵੀ ਸੱਤ, ਪਰ ਜਦੋਂ ਆਪਣੀ ਸੈਪਰੇਸ਼ਨ, ਡਿਵੋਰਸ ਹੋ ਜਾਂਦੀ ਆ, ਇਹ ਰਿਐਲਿਟੀ ਹੁੰਦੀ ਆ ਵੀ ਅਦਰ ਪਰਸਨ ਵੀ ਪੇਰੈਂਟਿੰਗ ਹੈਗਾ ਵਾ, ਪੇਰੈਂਟ ਹੈਗਾ ਵਾ, ਤੇ ਕੋਰਟਸ ਵੀ ਚਾਹੁੰਦੇ ਆ ਵੀ ਦੋਨੇ ਪੇਰੈਂਟਸ ਕੋਲੇ ਇਕੁਅਲ ਰਾਈਟਸ ਤੇ ਰਿਸਪੌਂਸਿਬਿਲਿਟੀਜ਼ ਹੋਣ ਬੱਚੇ ਵਾਸਤੇ। ਨਾਲੇ ਬੱਚਾ ਵੀ ਤੁਹਾਡਾ ਚਾਹੁੰਦਾ ਵਾ ਵੀ ਅਦਰ ਪੇਰੈਂਟ ਨਾਲ ਵੀ ਟਾਈਮ ਸਪੈਂਡ ਕਰੇ। ਫਿਰ ਬੈਟਰ ਆ ਵੀ ਜੇ ਤੁਹਾਡੀ ਆਪਸ ਵਿੱਚ ਨਫ਼ਰਤ ਆ, ਉਹਨੂੰ ਸਾਈਡ ਤੇ ਪੁੱਟ ਕਰਕੇ, ਆਪਣੇ ਇਮੋਸ਼ਨਸ ਨੂੰ ਸਾਈਡ ਤੇ ਪੁੱਟ ਕਰਕੇ ਤੁਸੀਂ ਇਹ ਰੀਜ਼ਨੇਬਲੀ ਸੋਚੋ ਵੀ ਮੇਰਾ ਡਿਵੋਰਸ ਹੋਇਆ, ਪਰ ਮੈਨੂੰ ਐਕਸੈਪਟ ਕਰਨੀ ਪੈਣੀ ਹੈ ਰਿਐਲਿਟੀ ਵੀ ਸਮਟਾਈਮਸ ਮੇਰੀ ਬੱਚੇ ਤੋਂ ਮੇਰੀ ਸੈਪਰੇਸ਼ਨ ਹੋਊਗੀ ਜਦੋਂ ਅਦਰ ਪੇਰੈਂਟ ਵਿਜ਼ਿਟ ਕਰੂਗਾ। ਤੇ ਜੇ ਤੁਸੀਂ ਇਹ ਐਕਸੈਪਟ ਕਰ ਲੈਂਦੇ ਆ ਵਿਦਇਨ ਰੀਜ਼ਨ, ਜਿਵੇਂ let's say as long as other parent ਤੁਹਾਡਾ ਬੱਚਾ ਵਾਸਤੇ ਅਨਸੇਫ ਨਹੀਂ ਹੈਗਾ ਅਦਰ ਪੇਰੈਂਟ ਕੋਲ ਜਾਣ ਨੂੰ, ਉਹ ਬੈਟਰ ਹੋ ਜਾਂਦਾ ਵਾ। ਤੇ ਜੇ ਕੋਰਟ ਪ੍ਰੋਸੈਸ ਆ, ਉਹ ਵੀ ਫਿਰ ਲੈਸ ਲੈਂਥੀ ਤੇ ਲੈਸ ਕਾਸਟਲੀ ਹੋ ਜਾਂਦਾ ਵਾ।
ਮੇਰੇ ਕੋਲ ਸਮਾਂ ਬਹੁਤਾ ਨਹੀਂ ਹੋਣਾ, ਇੱਕ ਜਾਂ ਦੋ ਕਾਲਸ ਮੈਂ ਲੈ ਸਕਦਾ ਹਾਂ। ਲਾਈਨਾਂ ਇਸ ਵੇਲੇ ਸਾਰੀਆਂ ਖਾਲੀ ਨੇ। ਛੇ ਜ਼ੀਰੋ ਚਾਰ ਦੋ ਜ਼ੀਰੋ ਚਾਰ ਜ਼ੀਰੋ ਛੇ ਸਾਡਾ ਨੰਬਰ ਹੈ। ਇੱਕ ਕੋਈ ਪੈਰੈਂਟ ਹੈਗਾ ਜਿਹੜਾ ਕਿ ਅ, ਜਦੋਂ ਦੋਨੇ ਆਪਸ 'ਚ ਮਿਲਦੇ ਨੇ, ਨਿਆਣਿਆਂ ਦੀ ਪ੍ਰੈਜ਼ੈਂਸ ਦੇ ਵਿੱਚ ਅ, ਗਾਲੀ ਗਲੋਚ ਵਰਗੀ ਭਾਸ਼ਾ ਵਰਤਦੇ ਨੇ, ਲਾਊਡ ਹੁੰਦੇ ਨੇ ਬਹੁਤ, ਤਾਂ ਇਹਦਾ ਕੀ ਹੱਲ ਹੋਏਗਾ ਫਿਰ? ਕੌਣ ਉਹਨੂੰ ਫਿਕਸ ਕਰੇਗਾ ਕਿ ਇੱਕ ਗਾਲਾਂ ਕੱਢੀ ਜਾਂਦਾ ਹੈ, ਆਪਸ ਵਿੱਚ ਉੱਚੀ ਉੱਚੀ ਯੈਲ ਕਰ ਰਹੇ ਨੇ, ਬੱਚੇ ਦੇਖ ਰਹੇ ਨੇ ਸਾਇਲੈਂਟਲੀ?
ਉਹ ਜਿਵੇਂ ਮੋਸਟ ਜੇ ਅਦਰ ਜੇ ਅਦਰ ਪੇਰੈਂਟ, ਜੇ ਕਿਸੇ ਕੋਲੇ ਕੋਈ ਕੰਸਰਨਸ ਹੈਗੇ ਆ, ਉਹ ਜੱਜ ਕੋਲੇ ਵੀ ਰੇਜ਼ ਕਰ ਸਕਦੇ ਆ ਵੀ ਇਹ ਜਦੋਂ ਮੈਂ ਮਿਲਦੀ ਆ ਬੱਚੇ ਨੂੰ, ਐਨਵਾਇਰਮੈਂਟ ਕੋਲੇ ਠੀਕ ਨਹੀਂ ਹੈਗੀ, ਤੇ ਜੱਜ ਈਵਨ ਆਰਡਰ ਕਰ ਸਕਦਾ ਵਾ ਵੀ ਆਪਸ ਵਿੱਚ ਜਾਂ ਪੇਰੈਂਟਿੰਗ ਟਾਈਮ ਹੋਵੇ ਜਾਂ ਉਹਨਾਂ ਨੂੰ ਕੋਰਟ ਆਰਡਰਸ ਮੇਕ ਕਰ ਸਕਦੇ ਹੁੰਦੇ ਆ।
ਅ, ਇਹਦਾ ਫਿਰ ਸਬੂਤ ਕਿਵੇਂ ਹੋਊਗਾ ਅਦਾਲਤ ਵਿੱਚ? ਤੁਸੀਂ ਕੋਈ ਵੀਡੀਓ ਵਗੈਰਾ ਬਣਾ ਕੇ ਲੈ ਜਾਓ ਜਾਂ ਵੀ ਆਹ ਦੇਖੋ ਭਾਈ ਬੋਲਿਆ ਸੀ, ਜਾਂ ਤੁਹਾਨੂੰ ਵਿਟਨੈਸ ਚਾਹੀਦਾ?
ਈਵਨ ਵੀਡੀਓ ਚਾਹੀਦੀ ਨਹੀਂ ਹੈਗੀ, ਤੁਸੀਂ ਆਪਦਾ ਐਫੀਡੇਵਿਟ ਬਣਾ ਸਕਦੇ ਆ ਵੀ ਇੱਕਨ ਹੋਇਆ ਸੀਗਾ, ਤੇ ਕੋਰਟਸ ਪ੍ਰੀਜ਼ੰਪਸ਼ਨ ਆਫ ਜਿਵੇਂ ਉਹ ਪ੍ਰੀਜ਼ੰਪਸ਼ਨ ਪ੍ਰੀਜ਼ਿਊਮ ਕਰਦੇ ਹੁੰਦੇ ਆ ਵੀ ਤੁਸੀਂ ਸੱਚ ਹੀ ਬੋਲਦੇ ਹੁੰਦੇ ਆ।
ਇੱਕ ਤੇ ਨਾ ਆਪਣਾ ਸਾਊਥ ਏਸ਼ੀਅਨ ਭਾਈਚਾਰਾ ਜਿਹੜਾ, ਪੰਜਾਬੀ ਭਾਈਚਾਰੇ ਦੀ ਗੱਲ ਕਰਦੇ ਸਪੈਸੀਫਿਕਲੀ ਆਪਾਂ, ਤਾਂ ਅਜੇ ਵੀ ਡਾਈਵੋਰਸ ਦਾ ਕਨਸੈਪਟ ਜਿਹੜਾ ਨਵਾਂ ਤਾਂ ਨਹੀਂ ਹੈ ਪਰ ਰਿਲੇਟਿਵਲੀ ਨਵਾਂ ਹੈ।
ਹਾਂਜੀ।
ਅ, ਇਹ ਬਹੁਤ ਔਖਾ ਸਮਾਂ ਹੁੰਦਾ ਹੈ, ਲਾਈਕ I said before, ਕਿ ਅ, ਇਹਦੇ ਮੁਤੱਲਕ ਸਪੈਸੀਫਿਕਲੀ ਕੁਝ ਕਹਿਣਾ ਚਾਹੋ ਤੇ ਖਾਸ ਕਰਕੇ ਜਿਹੜੇ ਦਾਦਾ ਦਾਦੀ, ਨਾਨਾ ਨਾਨੀ ਨੇ, ਜਿਨ੍ਹਾਂ ਨੂੰ ਅ, ਮੰਮੀ ਡੈਡੀ ਦੇ ਲੜਾਈ ਝਗੜੇ ਦਾ ਸ਼ਾਇਦ ਪਤਾ ਵੀ ਨਹੀਂ ਹੁੰਦਾ, ਪਰ ਆਪਣੇ ਬੱਚਿਆਂ ਨੂੰ, ਆਪਣੇ ਗ੍ਰੈਂਡ ਪੇਰੈਂਟਸ ਨੂੰ ਉਹ ਮੁਹੱਬਤ ਕਰਦੇ ਹੁੰਦੇ ਗੇ, ਉਹ ਉਹਨਾਂ ਦਾ ਪੱਖ ਵੀ ਅਦਾਲਤ 'ਚ ਵਿਚਾਰਿਆ ਜਾਂਦਾ ਕਦੇ?
ਗ੍ਰੈਂਡ ਪੇਰੈਂਟਸ ਦਾ ਪੱਖ um, ਉਹ ਨਹੀਂ ਹੁਣ um, ਜਿਵੇਂ ਉਹ ਕੰਸੀਡਰ ਕਰਦੇ, ਪਰ ਮੈਂ ਕੇਸਿਸ ਦੇ ਵਿੱਚ ਇਹ ਦੇਖਿਆ, ਲੈਟਸ ਸੇ ਜੇ ਗ੍ਰੈਂਡ ਪੇਰੈਂਟਸ ਘਰ ਦੇ ਵਿੱਚ ਰਹਿੰਦੇ ਆ, ਜੱਜ ਪੁੱਛ ਲੈਂਦਾ ਵਾ ਵੀ ਨਿਆਣਿਆਂ ਦੀ ਰਿਲੇਸ਼ਨਸ਼ਿਪ ਗ੍ਰੈਂਡ ਪੇਰੈਂਟਸ ਨਾਲ ਕਿਵੇਂ ਹੈਗੀ ਆ ਤੇ ਜਿਵੇਂ ਉਹਨਾਂ ਵਾ- ਵਾਸਤੇ ਐਨਵਾਇਰਮੈਂਟ ਕਿਵੇਂ ਆ, ਜਿਵੇਂ ਉਹ ਜਿਹੀ ਹੈਲਪ ਕਰਦੇ ਆ ਟੇਕ ਕੇਅਰ ਵਾਸਤੇ ਜਾਂ ਸੁਪਰਵਿਜ਼ਨ ਵਾਸਤੇ। ਪਰ ਮੈਂ ਐਗਰੀ ਕਰਦੀ ਆ ਵੀ um, ਜਿਹੜਾ ਡਿਵੋਰਸ ਆ ਹਿਸਟੋਰੀਕਲੀ ਆਪਣੇ ਇੰਨਾ ਕਲਚਰ 'ਚ ਕਾਮਨ ਨਹੀਂ ਸੀਗਾ ਤੇ ਹੁਣ ਮੋਰ ਰੀਸੈਂਟ ਹੈਗਾ ਵਾ, ਤੇ ਫੈਮਲੀਜ਼ ਨੂੰ ਐਡਜਸਟ ਹੋਣ ਵਾਸਤੇ ਟਾਈਮ ਸਮਾਂ ਲੱਗੂਗਾ ਤੇ ਔਖਾ ਹੁੰਦਾ ਵਾ। ਐਂਡ ਈਵਨ ਗ੍ਰੈਂਡ ਪੇਰੈਂਟਸ ਵੀ ਕਈ ਵਾਰੀ ਇਨਵੋਲਵਡ ਹੁੰਦੇ ਆ ਵੀ ਇਨਫਲੂਐਂਸ ਕਰਨ ਵਾਸਤੇ ਬੱਚਿਆਂ ਨੂੰ ਵੀ ਤੁਸੀਂ ਦੂਜੀ ਫੈਮਿਲੀ ਨਾਲ ਨਾ ਟਾਈਮ ਸਪੈਂਡ ਕਰੋ।
ਹੂੰ ਪਰ ਆਪਾਂ ਇਹ ਗੱਲ ਮੰਨ ਕੇ ਚੱਲਦੇ ਹਾਂ, ਖਾਸ ਕਰਕੇ ਆਪਣੇ ਭਾਈਚਾਰੇ ਦੇ ਵਿੱਚ, ਕਿ ਗ੍ਰੈਂਡ ਪੇਰੈਂਟਸ ਦੀ ਇੱਕ ਬਹੁਤ ਮਹੱਤਵਪੂਰਨ ਰੋਲ ਹੁੰਦਾ ਹੈਗਾ ਬੱਚੇ ਦੀ ਸਾਈਕਾ ਸਾਈਕੀ ਨੂੰ ਸ਼ੇਪ ਅਪ ਕਰਨ ਲਈ।
ਹਾਂਜੀ। ਹਾਂਜੀ, ਨਾਲੇ ਆਪਣੀ ਜਿਵੇਂ ਐਕਸਟੈਂਡਡ ਫੈਮਲੀਜ਼ ਵਿੱਚ ਗ੍ਰੈਂਡ ਪੇਰੈਂਟਸ ਕੋਲੇ ਕਾਫੀ ਕੋਰਟਸ ਵੀ ਐਕਸੈਪਟ ਕਰਦੇ ਆ, ਲਾਰਜ ਰੋਲ ਹੁੰਦਾ ਵਾ। ਉਹ ਜਿਵੇਂ ਸੈਕੰਡ ਪੇਰੈਂਟਸ ਵਾਂਗ ਹੁੰਦੇ ਆ ਤੇ ਕਈ ਵਾਰੀ ਪ੍ਰਾਇਮਰੀ ਕੇਅਰਗਿਵਰਸ ਹੁੰਦੇ ਆ ਜਦੋਂ ਪੇਰੈਂਟਸ ਕੰਮ ਤੇ ਹੁੰਦੇ ਆ।
ਅਮ ਕੁਝ ਮਾਪਿਆਂ ਨੂੰ, ਖਾਸ ਕਰਕੇ ਫਾਦਰਸ ਦੀ ਗੱਲ ਕਰਦੇ ਹਾਂ ਆਪਾਂ, ਤਾਂ ਉਹਨਾਂ ਕੋਲ ਸਮਾਂ ਘੱਟ ਹੁੰਦਾਗਾ, ਉਹ ਬਹੁਤਾ ਸਮਾਂ ਗੁਜ਼ਾਰ ਨਹੀਂ ਸਕਦੇ ਆਪਣੇ ਬੱਚਿਆਂ ਨਾਲ, ਅ, ਸਮਾਂ ਸ਼ਾਇਦ ਹੋਰ ਗੁਜ਼ਾਰਨਾ ਚਾਹੁੰਦੇ ਨੇ, ਤਾਂ ਫਿਰ ਇਹਦਾ ਕੀ ਹੱਲ ਹੈ?
ਜੇ ਉਹ ਸਮਾਂ ਹੋਰ ਗੁਜ਼ਾ- ਗੁਜ਼ਾਰਨਾ ਚਾਹੁੰਦੇ ਆ ਪਰ ਹੁੰਦਾ ਨਹੀਂ, ਲੈਟਸ ਸੇ ਉਹ ਉਹਨਾਂ ਕੋਲੇ ਜੌਬ ਹੈਗੀ ਆ ਤੇ ਉਹ ਚਾਹੁੰਦੇ ਆ ਵੀ ਉਹ ਵੀ ਉਹਨਾਂ ਕੋਲ ਪੇਰੈਂਟਿੰਗ ਟਾਈਮ ਫਿਰ ਵੀ ਹੋਵੇ, ਉਹ ਕੋਰਟ ਨੂੰ ਦੱਸ ਸਕਦੇ ਹੁੰਦੇ ਆ ਵੀ ਮੈਂ ਮੈਂ ਈਵਨ ਕੰਮ ਤੇ ਹੈਗਾ ਵਾਂ, ਪਰ ਮੇਰੇ ਕੋਲੇ ਲੈਟਸ ਸੇ ਘਰੇ ਟੇਕ ਕੇਅਰ ਕਰਨ ਵਾਸਤੇ ਗ੍ਰੈਂਡ ਪੇਰੈਂਟਸ ਹੈਗੇ ਆ ਜਾਂ ਐਕਸਟੈਂਡਡ ਫੈਮਿਲੀ ਹੈਗੀ ਆ, ਉਹਦੇ ਨਾਲ ਸਮਾਂ ਉਹ ਆਪਦਾ ਬਾਏ ਆਊਟ ਕਰ ਸਕਦੇ ਹੁੰਦੇ ਆ।
ਹੂੰ ਹੂੰ
Because ਜੇ ਲੈਟਸ ਜੇ ਲੇਡੀ ਕੋਲੇ ਜ਼ਿਆਦਾ ਟਾਈਮ ਹੈਗਾ ਟੇਕ ਕੇਅਰ ਕਰਨ ਵਾਸਤੇ, ਉਹ ਕਹੂਗੀ ਵੀ ਇਹ ਤਾਂ ਕੰਮ ਕਰਦਾ ਵਾ, ਇਹਨੂੰ ਟਾਈਮ ਨਹੀਂ ਹੋਣਾ ਚਾਹੀਦਾ ਬੱਚਿਆਂ ਨਾਲ, ਮੈਨੂੰ ਜ਼ਿਆਦਾ ਟਾਈਮ ਹੋਣਾ ਚਾਹੀਦਾ। ਜੇ ਫਾਦਰ ਪ੍ਰੈਜ਼ੈਂਟ ਕਰ ਦਿੰਦਾ ਵਾ ਕੇਸ ਵੀ ਈਵਨ ਮੇਰੇ ਬੱਚੇ ਵੀ ਇੱਥੇ ਕੰਫਰਟੇਬਲ ਹੈਗੇ ਆ, ਇੱਥੇ ਗ੍ਰੈਂਡ ਪੇਰੈਂਟਸ ਹੈਗੇ ਆ, ਜਿੱਥੇ ਹੋਰ ਕੇਅਰ ਗਿਵਰਸ ਹੈਗੇ ਆ, ਤੇ ਜੇ ਕੋਰਟ ਐਕਸੈਪਟ ਕਰ ਲੈਂਦਾ ਵੀ ਇਹ ਕੇਅਰ ਗਿਵਰਸ ਅਪਰੋਪਰੀਏਟ ਹੈਗੇ ਆ ਬੱਚਿਆਂ ਵਾਸਤੇ, ਫਿਰ ਉਹਦੇ ਨਾਲ ਜਿਹੜਾ ਤੁਹਾਡਾ ਪੇਰੈਂਟਿੰਗ ਟਾਈਮ ਆ ਇਨਕਰੀਜ਼ ਹੋ ਜਾਂਦਾ। ਪਰ ਆਫਟਨ ਕਈ ਵਾਰੀ ਜਦੋਂ ਇਹੋ ਜਿਹੇ ਕੇਸਸ ਹੁੰਦੇ ਆ, ਕਈ ਵਾਰੀ ਫਾਦਰਸ ਵਾਸਤੇ ਅਪਹਿਲ ਬੈਟਲ ਹੁੰਦਾ ਵਾ ਆਪਦਾ ਪ੍ਰੂਵ ਕਰਨ ਵਾਸਤੇ ਵੀ ਉਹ ਡਿਜ਼ਰਵ ਕਰਦੇ ਆ ਜ਼ਿਆਦਾ ਪੇਰੈਂਟਿੰਗ ਟਾਈਮ।
ਅ, ਸੋ ਇਹ ਮੈਂ ਖਿਆਲ ਤੁਸੀਂ ਪਹਿਲਾਂ ਵੀ ਦ- ਦੱਸਿਆ ਸੀਗਾ ਕਿ ਲੈਸ ਪੇਰੈਂਟਿੰਗ, ਪਹਿਲਾਂ ਅਗਰ ਕੋਈ ਸਹਿਮਤ ਹੋ ਜਾਂਦੇ ਨੇ ਕਿ ਭਾਈ ਮੈਨੂੰ ਘੱਟ ਸਮਾਂ ਹੋਏਗਾ, ਮਾਂ ਕੋਲੇ ਜ਼ਿਆਦਾ ਹੋਏਗਾ, ਪਰ ਬਾਅਦ ਵਿੱਚ ਹਾਲਾਤ ਬਦਲ ਜਾਂਦੇ ਨੇ, ਤਾਂ ਇਹ ਸਿਚੁਏਸ਼ਨ ਜਿਹੜੀ ਉਹ ਬਦਲ ਵੀ ਸਕਦੀ ਹੈ। ਇਹ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਬਦਲ ਸਕਦੀ ਹੈ ਜਾਂ ਅਦਾਲਤ ਵੀ ਕਹਿ ਸਕਦੀ ਹੈ?
ਮਿਊਚੁਅਲ ਅੰਡਰਸਟੈਂਡਿੰਗ ਨਾਲ ਬਦਲ ਸਕਦੀ ਆ ਜਾਂ ਅਦਾਲਤ ਕਹਿ ਸਕਦੀ ਆ। ਤੇ ਜਦੋਂ ਵੀ ਕੋਈ ਸਰਕਮਸਟੈਂਸਸ ਚੇਂਜ ਹੁੰਦੇ ਆ, ਤੁਸੀਂ ਜਾਂ ਆਪਸ ਵਿੱਚ ਗੱਲ ਕਰ ਲਓ। ਮੈਂ ਇਨਕਰੇਜ ਕਰਦੀ ਆ, ਜਿਵੇਂ ਜੇ ਬਿਨਾਂ ਕੋਰਟ ਜਾਣ ਤੋਂ ਜਾਂ ਆਪਸ ਵਿੱਚ ਜਾਂ ਲਾਇਰ ਰਾਹੀਂ ਗੱਲ ਕਰ ਲਓ, ਤੇ ਉਹਦੇ ਨਾਲ ਥੋੜੀ ਕਾਸਟ ਵੀ ਘੱਟ ਹੋ ਜਾਂਦੀ ਆ।
ਹਾਂ,
ਤੇ ਜੇ ਲੋੜ ਪੈਂਦੀ ਆ, ਫਿਰ ਕਈ ਵਾਰੀ ਕੋਰਟ ਜਾਣਾ ਪੈਂਦਾ ਵਾ, ਫਿਰ ਉਹ ਫਿਰ ਜੱਜ ਫਾਈਨਲ ਡਿਸੀਜਨ ਮੇਕ ਕਰ ਲੈਂਦਾ ਵਾ। ਪਰ ਬੈਸਟ ਆ।
ਜਦੋਂ ਆਪਸ ਵਿੱਚ ਗੱਲਬਾਤ ਕਰਕੇ ਮਾਪੇ ਕਹਿੰਦੇ ਕਿ ਹਾਂ, ਹੁਣ ਥੋੜ੍ਹਾ ਜਿਹਾ ਫਾਦਰ ਨੂੰ ਟਾਈਮ ਜ਼ਿਆਦਾ ਮਿਲਣਾ ਚਾਹੀਦਾ ਹੈ, ਉਹ ਸਹਿਮਤ ਹੋ ਜਾਂਦੇ ਨੇ, ਤਾਂ ਉਹਦਾ ਤੁਹਾਨੂੰ ਵਕੀਲ ਨੂੰ ਜਾਂ ਦੱਸਣਾ ਲਾਜ਼ਮੀ ਹੁੰਦਾ ਕਿ ਉਹ it's okay as long as they are fine?
ਹਾਂਜੀ, ਉਹ ਕੀ ਜੇ ਕਈ ਵਾਰੀ ਉਹਨਾਂ ਨੂੰ ਦੱਸਣਾ ਚਾਹੀਦਾ ਹੁੰਦਾ, ਲੈਟਸ ਸੇ ਕੋਈ ਆਰਡਰ ਹੁੰਦਾ ਵਾ ਜਾਂ ਆਪਸ ਵਿੱਚ ਐਗਰੀਮੈਂਟ ਹੁੰਦੀ ਆ, ਰਿਟਨ ਐਗਰੀਮੈਂਟ ਵੀ ਇੰਨਾ ਟਾਈਮ ਹੋਣਾ, ਫਿਰ ਦੱਸਣਾ ਚਾ- ਚ- ਫਿਰ ਦੱਸਣਾ ਪੈਂਦਾ ਵਾ ਲਾਇਰ ਨੂੰ, ਫਿਰ ਉਹ ਐਗਰੀਮੈਂਟ ਵੀ ਅਮੈਂਡ ਹੋ ਸਕਦੀ ਹੁੰਦੀ ਆ।
ਅਤੇ ਅ, ਇੱਕ ਸਵਾਲ ਮੈਨੂੰ ਆਇਆ ਤੁਹਾਡੇ ਲਈ ਅ, ਕਿ this is common not in countries controlling others and communities.
ਹਾਂਜੀ,
Please bring this to our local community as our current uh, so-called leaders are not allowing our youth to move forward in leadership roles. Just uh, my thoughts. Sorry, this is a great answers by Sarah. Compliment for you.
thank you.
And I deal with lots of divorcees, sales, being a realtor. Uh, see uh, this issue of child being used against the other parents for their own gains. Grandparents request time to spend with the child. Some ladies don't let that happen. Uh, Dale Baj ਸਾਹਿਬ ਨੇ ਤੁਹਾਨੂੰ ਕੰਪਲੀਮੈਂਟ ਵੀ ਕੀਤਾ ਤੇ ਸਵਾਲ ਵੀ ਕੀਤਾ, ਕਮੈਂਟ ਕਰੋ ਇੱਥੇ।
ਹਾਂਜੀ, ਮੈਂ ਇੱਕ ਕਾਫੀ ਦੇਖਿਆ ਵੀ ਪੇਰੈਂਟਸ ਯੂਜ਼ ਕਰਦੇ ਅਦਰ ਚਾਈਲਡ ਨੂੰ। ਜਿਵੇਂ ਮੈਂ ਕ੍ਰਿਮੀਨਲ ਡਿਫੈਂਸ ਵੀ ਕਰਦੀ ਹਾਂ, ਤੇ ਈਵਨ ਮੇਰੇ ਸਮ ਕ੍ਰਿਮੀਨਲ ਡਿਫੈਂਸ ਕੇਸਿਸ ਵਾਸਤੇ ਵੀ ਜਦੋਂ ਕਈ ਵਾਰੀ ਝੂਠੇ ਇਲਜ਼ਾਮ ਹੁੰਦੇ ਆ, ਲੈਟਸ ਸੇ ਫਾਦਰ ਦੇ ਅਗੇਂਸਟ, ਉਹ ਕਈ ਵਾਰੀ um, ਜਿਹੜੀ ਮਦਰਸ ਹੁੰਦੀਆਂ ਵਾ ਆਪਦੇ ਬੱਚੇ ਨੂੰ ਵੀ ਇਨਸਟੀਗੇਟ ਕਰ ਦਿੰਦੀਆਂ ਤੇ ਕਹਿ ਦਿੰਦੀਆਂ ਵੀ ਆਪਾਂ ਕਹਿਣਾ ਵਾ ਵੀ ਇਹਨੇ ਅਸੌਲਟ ਕੀਤੀ ਆ, ਤੇ ਇੱਕ ਕਾਫੀ ਹੁੰਦਾ ਵਾ। ਪਰ ਜੇ ਤੁਸੀਂ ਆਪਣੇ ਬੱਚੇ ਨੂੰ ਕਦੇ ਵੀ ਇੱਕ ਪੌਨ ਵਾਂਗੂ ਨਾ ਵਰਤੋ, ਤੁਹਾਡੇ ਬੱਚੇ ਦੀ ਇਮੋਸ਼ਨਲ ਤੇ ਓਵਰਆਲ ਵੈਲ ਬੀਇੰਗ ਵਾਸਤੇ ਠੀਕ ਨਹੀਂ ਹੈਗਾ।
ਹੂੰ
ਤੇ ਆਪਾਂ ਨੂੰ ਸ- ਜਦੋਂ ਜੋ ਪੇਰੈਂਟਸ ਆਪਣੇ ਬੱਚੇ ਬਾਰੇ ਨਹੀਂ ਸੋਚਦੇ ਤੇ ਇੱਕ ਯੂਜ਼ ਕਰਦੇ ਆ, ਸੈਲਫਿਸ਼ ਹੁੰਦੇ ਆ ਤੇ at the end of the day ਆਪਣੇ ਬੱਚੇ ਬਾਰੇ ਟਰੂਲੀ ਕੇਅਰ ਨਹੀਂ ਕਰਦੇ। ਸੋ ਬੈਸਟ ਆ ਵੀ ਤੁਸੀਂ ਐਮਿਕੇਬਲ ਰਹੋ ਤੇ ਬੱਚੇ ਦੀ ਵੈਲ ਬੀਇੰਗ ਬਾਰੇ ਸੋਚੋ।
ਤੁਸੀਂ ਜਦੋਂ ਇਹ ਕੇਸ ਨਾਲ ਡੀਲ ਕਰ ਰਹੇ ਹੁੰਦੇ ਹੋ ਤਾਂ ਮਾ ਬੱਚਿਆਂ ਨਾਲ ਵੀ ਤੁਹਾਡਾ ਇੰਟਰੈਕਸ਼ਨ ਹੁੰਦਾ ਰਹਿੰਦਾ ਹੈਗਾ?
ਹਾਂਜੀ,
ਸਪੈਸੀਫਿਕਲੀ ਤੁਸੀਂ ਕਹਿ ਸਕਦੇ ਹੋ ਕਿ let me talk to the kids?
ਉਹ ਜਿਹੜੇ um, ਜਿਵੇਂ best interest of the child report ਹੁੰਦੀ ਆ, ਉਹ ਜ- ਜ- ਜਿਹੜਾ ਪ੍ਰਿਪੇਅਰ ਕਰਦਾ ਉਹ ਬੱਚਿਆਂ ਨਾਲ ਗੱਲ ਕਰਦੇ ਆ।
ਹੂੰ ਤੁਸੀਂ ਨਹੀਂ ਕਰਦੇ?
ਨੋ, ਮੈਂ ਨਹੀਂ ਗੱਲ ਕਰਦੀ, ਜਿਵੇਂ ਲੋੜ ਨਹੀਂ ਪੈਂਦੀ।
ਹੂੰ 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 ਚਲੋ ਖੈਰ, ਅਖੀਰ ਦੇ ਉੱਤੇ ਸਾਨੂੰ ਅ, ਸਾਡੇ ਸੁਣ ਰਹੇ ਜਿਹੜੇ ਸਰੋਤੇ ਨੇ, ਜਿਹੜੇ ਕਿ ਇਸ ਓਰਡੀਲ ਚੋਂ ਲੰਘ ਰਹੇ ਨੇ ਜਾਂ ਉਹਨਾਂ ਦਾ ਕੋਈ ਜਾਣਕਾਰ ਲੰਘ ਰਿਹਾ, ਤਾਂ ਅਖੀਰ ਦੇ ਉੱਤੇ ਆਪਣੇ ਤਜਰਬੇ ਦੇ ਆਧਾਰ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ, ਜਿਵੇਂ ਮੈਂ ਪਹਿਲਾਂ ਐਮਫਸਾਈਜ਼ ਕੀਤਾ ਵੀ ਤੁਸੀਂ ਬੈਸਟ ਆ ਵੀ ਤੁਸੀਂ ਇਨ ਅ ਐਮਿਕੇਬਲ ਵੇ ਤੁਸੀਂ ਰਿਜ਼ੋਲਵ ਕਰੋ। ਤੁਸੀਂ ਆਪਸ ਵਿੱਚ ਪਹਿਲਾਂ ਰਿਜ਼- ਸੋਚੋ, ਗੱਲ ਕਰੋ ਵੀ ਆਪਾਂ ਕਿਵੇਂ ਇਹ ਮੀਡੀਏਟ ਕਰੀਏ। ਤੇ ਨਾਲੇ ਜਿਵੇਂ ਜਿਹੜੇ ਬੱਚਿਆਂ ਦਾ ਜਦੋਂ ਪੇਰੈਂਟਿੰਗ ਟਾਈਮ ਹੁੰਦਾ ਵਾ, ਹੋਰ ਕਾਫੀ ਕੰਸੀਡਰੇਸ਼ਨਸ ਹੁੰਦੀਆਂ ਵੀ ਕਿਵੇਂ ਮਿਲਣਾ, ਕਿੱਥੇ ਮਿਲਣਾ, ਵੀ ਉਹ ਤੁਸੀਂ ਆਪ ਦਾ ਪ੍ਰੋਪਰਲੀ um ਰੀਜ਼ਨੇਬਲੀ ਕਮਿਊਨੀਕੇਟ ਕਰੋ ਆਪਸ ਵਿੱਚ, ਤੇ ਤੁਸੀਂ ਆਪਸ ਵਿੱਚ ਕਮਿਊਨੀਕੇਟ ਕਰੋ ਵੀ ਆਪਾਂ ਆਪਣੇ ਸਕੇਜੂਲ ਵਾਸਤੇ ਕਿਵੇਂ ਬੈਸਟ ਹੈਗਾ ਵਾ। ਉਹਦੇ ਵਾ- ਉਹਦੇ ਰਾਹੀਂ ਤੁਹਾਡੇ ਬੱਚਿਆਂ ਵਾਸਤੇ ਮਾਹੌਲ ਵੀ ਠੀਕ ਰਹੂਗਾ, because ਜਦੋਂ ਪੇਰੈਂਟਸ ਆਪਸ ਵਿੱਚ ਇੱਕ ਲੜਦੇ ਹੁੰਦੇ ਆ ਪੇਰੈਂਟਿੰਗ ਟਾਈਮ ਬਾਰੇ, ਬੱਚਿਆਂ ਵਾਸਤੇ ਆਲਰੇਡੀ ਬਹੁਤ ਔਖਾ ਹੁੰਦਾ ਵਾ। ਆਪਾਂ ਨੂੰ ਕਈ ਵਾਰੀ ਪੇਰੈਂਟਸ ਰੀਅਲਾਈਜ਼ ਨਹੀਂ ਕਰਦੇ ਵੀ ਬੱਚੇ ਵੀ ਕਿੰਨੀ ਸਟ੍ਰੈਸ ਇੱਕ ਅਬਜ਼ੌਰਬ ਕਰਦੇ ਆ, ਐਂਡ ਬੈਟਰ ਹੁੰਦਾ ਵਾ ਜੇ ਰੀਜ਼ਨੇਬਲ ਰਹਿਣ।
ਜੀ ਸਾਰਾ ਜੀ, ਤੁਸੀਂ ਸਮਾਂ ਕੱਢ ਕੇ ਸਟੂਡੀਓ ਚ ਆਏ, ਤੁਹਾਡਾ ਬਹੁਤ ਧੰਨਵਾਦ। ਮੈਂ ਦੱਸਦਾ ਸਰੋਤਿਆਂ ਨੂੰ ਕਿ ਹੁਣ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਗਰੇਵਾਲ ਲਿਟੀਗੇਸ਼ਨ ਦਾ ਨੰਬਰ ਹੈ ਛੇ ਜ਼ੀਰੋ ਚਾਰ ਨੌਂ ਸੱਤ ਸੱਤ ਇੱਕ ਹਜ਼ਾਰ, ਛੇ ਜ਼ੀਰੋ ਚਾਰ ਨੌਂ ਸੱਤ ਸੱਤ ਇੱਕ ਹਜ਼ਾਰ, ਯਾਨੀ ਇੱਕ ਜ਼ੀਰੋ ਜ਼ੀਰੋ ਜ਼ੀਰੋ। ਗਰੇਵਾਲ ਲਿਟੀਗੇਸ਼ਨ ਡਾਟ ਕਾਮ ਤੇ ਜਾ ਕੇ ਬਹੁਤ ਸਾਰੀ ਜਾਣਕਾਰੀ ਲੱਭ ਜਾਣੀ ਹੈ। ਸਮਾਂ ਹੋ ਗਿਆ ਖਬਰਾਂ ਦਾ।